ਗਿੱਦੜਬਾਹਾ ਹਲਕੇ ਦੇ ਵਿੱਚ ਡਿੰਪੀ ਢਿੱਲੋਂ ਦਾ ਸਾਥ ਛੱਡ ਕੇ ਕਈ ਪਰਿਵਾਰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਗਿੱਦੜਬਾਹਾ ਹਲਕੇ ਦੇ ਪਿੰਡ ਮਧੀਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਡਿੰਪੀ ਢਿੱਲੋਂ ਦੇ ਨਾਲ ਜੁੜੇ ਹੋਏ ਪਰਿਵਾਰਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਵਾਇਆ। ਪਰਿਵਾਰਾਂ ਦਾ ਕਹਿਣਾ ਸੀ ਕਿ ਡਿੰਪੀ ਢਿੱਲੋਂ ਹੁਣ ਆਮ ਆਦਮੀ ਪਾਰਟੀ ਵਿੱਚ ਜਾ ਚੁੱਕੇ ਹੈ, ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਹੁਣ ਕਾਂਗਰਸ ਪਾਰਟੀ ਦਾ ਪੱਲਾ ਇਸ ਕਰਕੇ ਫੜ ਲਿਆ ਕਿਉਂਕਿ ਪਹਿਲਾਂ ਉਹ ਅਕਾਲੀ ਦਲ ਦੇ ਨਾਲ ਜੁੜੇ ਹੋਏ ਸਨ ਤੇ ਆਮ ਆਦਮੀ ਪਾਰਟੀ ਵਿੱਚ ਨਹੀਂ ਜਾਣਾ ਚਾਹੁੰਦੇ ਸਨ। ਦੂਜੇ ਪਾਸੇ ਬੋਲਦੇ ਹੋਏ ਬੀਬਾ ਅੰਮ੍ਰਿਤਾ ਵੜਿੰਗ ਨੇ ਦੱਸਿਆ ਕਿ ਜੋ ਇਹਨਾਂ ਪਰਿਵਾਰਾਂ ਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਹੁਣ ਤੱਕ ਮਾਣ ਸਨਮਾਨ ਨਹੀਂ ਮਿਲਿਆ, ਕਾਂਗਰਸ ਪਾਰਟੀ ਵਿੱਚ ਇਹਨਾਂ ਨੂੰ ਹੁਣ ਪੂਰਾ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਹੋਰ ਵੀ ਲਗਾਤਾਰ ਵਾਧੇ ਦੇਖਣ ਨੂੰ ਮਿਲਣਗੇ। ਮੈਡਮ, ਪਿੰਡ ਮਧੀਰ ਦੇ ਵਿੱਚ ਆਏ ਹੋ, ਕੁਝ ਪਾਰਟੀ 'ਚ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ? ਕਿਹੜੇ
ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਚਾਰ ਪਰਿਵਾਰਾਂ ਦੀ ਜਿਨ੍ਹਾਂ ਨੇ ਅੱਜ ਅਕਾਲੀ ਦਲ ਦਾ ਪੱਲਾ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਜੁਆਇਨਿੰਗ ਲਈ ਹੈ। ਸਾਡੇ ਅੰਕਲ ਨੇ ਸਰਦਾਰ ਬੋਧਾ ਸਿੰਘ ਜੀ, ਪਲੀਜ਼ ਅੰਕਲ। ਸਰਦਾਰ ਬੋਗਾ ਸਿੰਘ ਜੀ, ਇਹ ਮੁਖੀ ਨੇ ਇਹਨਾਂ ਚਾਰਾਂ ਪਰਿਵਾਰਾਂ ਦੇ। ਮੈਂ ਅੰਕਲ ਦੀ ਤੇ ਪੂਰੇ ਇਹਨਾਂ ਦੇ ਪਰਿਵਾਰ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਰਾਜਾ ਜੀ 'ਚ ਵਿਸ਼ਵਾਸ ਜਤਾਇਆ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣੀ ਹੈ ਇਸ ਗੱਲ ਦਾ ਕਿ ਜੋ ਇਹਨਾਂ ਨੂੰ ਸਾਥ ਕਦੀ ਪੁਰਾਣੀਆਂ ਪਾਰਟੀਆਂ 'ਚੋਂ ਨਹੀਂ ਸੀ ਮਿਲਿਆ, ਉਹ ਰਾਜਾ ਜੀ ਨਾਲ ਜੁਆਇਨ ਕਰਨ ਤੋਂ ਬਾਅਦ, ਕਾਂਗਰਸ ਪਾਰਟੀ ਜੁਆਇਨ ਕਰਨ ਤੋਂ ਬਾਅਦ ਇਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ ਤੇ ਮਾਣ ਮਹਿਸੂਸ ਹੋਊਗਾ ਕਿ ਇਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਧੰਨਵਾਦ।
ਜਸਪ੍ਰੀਤ, ਮਾੜਾ ਇੱਧਰ ਦੀ।
ਇੱਧਰ ਪ੍ਰਦੀਪ। ਬਾਈ ਇੱਥੇ ਆਏ, ਬਾਅਦ ਚ ਫੋਟੋ ਖਿੱਚ ਲਾਂਗੇ। ਉਹ ਕਿੱਥੇ ਆ? ਵਿੱਕੀ, ਵਿੱਕੀ। ਚਲੋ। ਆ ਰਹਿ ਗਿਆ। ਆ ਗਾਂਹ ਨੂੰ ਹੋ ਜਾ ਇੱਧਰ। ਬਾਬਾ ਕਿੱਥੇ ਆ? ਚੱਲ ਵੀ। ਹੋ ਜਾਓ ਅੱਗੇ। ਚੱਲ ਬਾਬਾ। ਹੋ ਗਈ ਆ? ਆ ਜਾ।
ਆ ਗਿਆ, ਆ ਗਿਆ।
ਫੋਟੋ ਕਰਾਵਾਂਗੇ ਬਾਅਦ ਚ। ਚਲੋ ਚਾਚਾ।
ਪ੍ਰਦੀਪ ਇੱਧਰ।
ਖੜ ਜਿਓ ਮਾੜਾ ਜਿਹਾ। ਬਣਾਓ ਯਾਰ ਇਹਨੂੰ, ਆ ਬਣਿਆ ਪਿਆ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰਬੰਸ ਸਿੰਘ ਜੀ, ਬਸ ਇੱਕ ਹੀ ਕਰੋ।
ਵਧਾਈਆਂ ਤੁਹਾਨੂੰ ਨਾਲੇ ਜੀ। ਇਹਨਾਂ ਨੂੰ ਕਹਿੰਦੇ ਵਧਾਈਆਂ ਤੁਹਾਨੂੰ।
ਬਹੁਤ ਖੁਸ਼ੀ ਹੋਈ। ਚਿੰਤਾ ਹੀ ਨਾ ਕਰੋ, ਚਿੰਤਾ ਹੀ ਨਾ ਕਰੋ, ਜਿੰਨੇ ਜੋਗੇ ਹੈ ਡਟ ਕੇ ਨਾਲ ਹੈ। ਅੱਗੇ ਵੀ ਸੀ। ਦੇਖੋ, ਆਪਾਂ ਉਦੋਂ ਵੀ ਪਾਰਟੀ ਦੀ ਪਰਵਾਹ ਨਹੀਂ ਕੀਤੀ। ਜੇ ਕਿਸੇ ਨਾਲ ਧੱਕਾ ਹੁੰਦਾ ਜੇ।